ਹਲਕੇ ਵੱਲੋਂ ਸਰਦਾਰ ਹਰਦੀਪ ਸਿੰਘ ਜੀ ਡਿੰਪੀ ਢਿਲੋ ਸਾਹਿਬ ਇੱਥੇ ਪਹੁੰਚਣ ਤੇ ਉਹਨਾਂ ਦਾ ਸਨਮਾਨ ਕਰਨਗੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਮੈਂ ਬੇਨਤੀ ਕਰੂੰਗਾ ਸਰਦਾਰ ਰਾਜਵਿੰਦਰ ਸਿੰਘ ਜੀ ਧਰਮਕੋਟ ਸਾਹਿਬ ਨੂੰ ਉਹਨਾਂ ਦਾ ਸਨਮਾਨ ਸਰਦਾਰ ਹਰਦੀਪ ਸਿੰਘ ਜੀ ਟੀਮ ਪੀਟੇ ਲੋਸਫ ਕਰਨਗੇ ਇੱਕ ਸਾਰੇ ਪਿੱਛੇ ਹੋ ਜਾ ਯਾਰ ਗਿੱਦੜਬਾ ਹਲਕੇ ਦੇ ਪਿੰਡ ਪਿੰਡ ਤੋਂ ਆਏ ਸ਼੍ਰੋਮਣੀ ਖਾਲੀਦਲ ਦੇ ਬਾਦਰ ਵਰਕਰ ਸਹਿਬਾਨ ਹਲਕਾ ਚਾਰਜ ਡਿੰਪੀਟ ਲੋਜੀ ਉਹਨਾਂ ਦੀ ਸਮੂਚੀ ਟੀਮ ਗੱਜ ਕੇ ਫਤਿਹ ਬਲਾਉ ਵਾਈ ਗੁਰੂ ਜੀ ਕਾ ਖਾਲਸਾ ਵਾਈ ਗੁਰੂ ਜੀ ਕੀ ਫਤਿਹ ਗਿੱਦੜਬਾ ਹਲਕਾ ਉਹ ਹਲਕਾ ਜਿੱਥੇ ਮੇਰੇ ਪਿਤਾ ਨੇ ਇੱਥੇ ਘਰ ਘਰ ਰਿਸ਼ਤਾ ਜੋੜਿਆ ਤੁਸੀਂ ਉਹਨਾਂ ਦੇ ਸਿਰ ਤੇ ਹੱਥ ਰੱਖਿਆ ਤੇ ਜੋ ਜਗ੍ਹਾ ਤੇ ਪਹੁੰਚੇ ਜੋ ਪਦਵੀਆਂ ਤੇ ਪਹੁੰਚੇ ਤੁਹਾਡੇ ਬਜ਼ੁਰਗਾਂ ਦੀ ਆਸ਼ੀਰਵਾਦ ਨਾਲ ਪਹੁੰਚੇ ਮੈਂ ਛੋਟਾ ਜਾਂ ਹੁੰਦਾ ਸੀ ਸਕੂਲ 'ਚ ਪੜਦਾ ਹੁੰਦਾ ਸੀ ਵੱਡੇ ਬਾਦਲ ਸਾਹਿਬ ਇੱਥੋਂ ਲਖਸ਼ ਲੜਦੇ ਮੈਂ ਮੇਰੀ ਡਿਊਟੀ ਲੱਗੀ ਹੁੰਦੀ ਸੀ ਉਦੋਂ ਕੌਣੀ ਮੱਲਨ ਵੱਡੇ ਵੱਡੇ ਪਿੰਡਾਂ ਜਿੱਥੇ ਮੈਂ ਘਰ ਘਰ ਆਪ ਜਾਂਦਾ ਸੀ ਬਹੁਤ ਲੰਬਾ ਸਫ਼ਰ ਤੈ ਕੀਤਾ ਆਪ ਇਕੱਠੇ ਮੈਨੂੰ ਲੱਗਦਾ ਹਰ ਘਰ ਵਿੱਚ ਬਾਪੂ ਬਾਦਲ ਦੀ ਫੋਟੋ ਹੋਣੀ ਹੈ ਇੱਕ ਟੀਮ ਸੀ ਜਿਨ੍ਹਾਂ ਨੇ ਇਕੱਠੇ ਤੂਫਾਨਾਂ ਦਾ ਸਾਹਮਣਾ ਕੀਤਾ ਇਕੱਠੇ ਗੜਿਆਂ ਵਿੱਚੋਂ ਨਿਕਲੇ ਜ਼ੁਲਮ ਦੇ ਖਿਲਾਫ ਲੜਾਈਆਂ ਲੜੀਆਂ ਅੱਜ ਹਾਲਾਤ ਕੀ ਹੈ ਦੇਸ਼ ਦੇ ਹਾਲਾਤ ਦੇ ਸੂਬੇ ਦੇ ਹਾਲਾਤ ਮੈਂ ਬੜਾ ਹੈਰਾਨ ਹੋ ਰਿਹਾ ਹਾਂ ਅੱਜ ਕੱਲ ਪ੍ਰਧਾਨ ਮੰਤਰੀ ਦੀ ਸਪੀਚਾਂ ਸੁਣ ਕੇ ਇਲੈਕਸ਼ਨ ਦੇ ਲਈ ਪਹਿਲੇ ਤਾਂ ਕਹਿੰਦੇ ਕਿ 400 ਤੋਂ ਵੱਧ ਸੀਟਾਂ ਪਾਗੇ ਪਰ ਜਿਹੜਾ ਅੱਜ ਕੱਲ ਮੈਂ ਸੁਣ ਰਿਹਾ ਹਾਂ ਘਬਰਾਹਟ ਦੇਖ ਰਿਹਾ ਹਾਂ ਹੁਣ ਤਾਂ ਸਿੱਧਾ ਹੀ ਇੱਕ ਧਰਮ ਤੇ ਹਮਲਾ ਕਰਨ ਲੱਗੇ ਜਿਹੜੀ ਬੀਜੇਪੀ ਐ ਤੇ ਜਿਹੜੀਆਂ ਨੈਸ਼ਨਲ ਪਾਰਟੀਆਂ ਸਹੀ ਮene ਤੇ ਉਹ ਇਲੈਕਸ਼ਨ ਵੋਟਾਂ ਲੈਣ ਵਾਸਤੇ ਲੜਦੀਆਂ ਜਿੱਤਣ ਵਾਸਤੇ ਲੜਦੀਆਂ ਦੇਸ਼ ਵਾਸਤੇ ਨਹੀਂ ਲੜਦੀਆਂ ਦੇਸ਼ ਦੀ ਯੂਨਿਟੀ ਵਾਸਤੇ ਨਹੀਂ ਲੜਦੀਆਂ ਉਹਨਾਂ ਨੂੰ ਕੋਈ ਫਿਕਰ ਨਹੀਂ ਕਿ ਇੱਕ ਧਰਮ ਨੂੰ ਦੂਜੇ ਨਾਲ ਲੜਾ ਦਿਓ ਉਹਨਾਂ ਨੂੰ ਤਾਂ ਕੱਲਾ ਹੈ ਕਿ ਵੋਟ ਸਾਡੇ ਕੋਲੇ ਆ ਜਾਏ ਹੁਣ ਪ੍ਰਧਾਨ ਮੰਤਰੀ ਕਹਿ ਲੱਗ ਗਿਆ ਕਿ ਜੇ ਤੁਸੀਂ ਦੂਜਿਆਂ ਨੂੰ ਵੋਟਾਂ ਪਾਉਂਗੇ ਬੀਜੇਪੀ ਨੂੰ ਨਹੀਂ ਵੋਟਾਂ ਪਾਉਂਗੇ ਤੁਹਾਡੇ ਮੰਗਲ ਸੂਤਰ ਖੋਲ ਲਣਗੇ ਯਾਰ 70 ਸਾਲ ਹੋ ਗਏ ਉਹ ਹਲੇ ਤੱਕ ਨਹੀਂ ਖੋਏ ਤੇ ਹੁਣ ਕਿੱਥੋਂ ਖੋਲਣਗੇ ਹੁਣ ਕਹਿਣ ਲੱਗੇ ਕਿ ਜੇ ਤੁਸੀਂ ਮੈਨੂੰ 400 ਨਾਲ ਦਿੱਤਾ ਸੀਟਾਂ ਰਾਮ ਮੰਦਰ ਜੀ ਨੂੰ ਮੰਦਰ ਪਵਿੱਤਰ ਸਥਾਨ ਆ ਉਹਨੂੰ ਢਾ ਦੇਣਗੇ ਐਜੀ ਗੱਲ ਪ੍ਰਧਾਨ ਮੰਤਰੀ ਬੋਲਣ ਨੇ ਮੈਨੂੰ ਲੱਗਦਾ ਅਗਲੀ ਵਾਰੀ ਖਾਲਸਾ ਜੀ ਥੋਡੀ ਐ ਮੈਨੂੰ ਲੱਗਦਾ ਉਹਨੇ ਆਉਣਾ ਹੁਣ 23 ਤਰੀਕ ਤੋਂ ਬਾਅਦ ਇੱਥੇ ਆਪਣੇ ਪੰਜਾਬ 'ਚ ਦੇਸ਼ ਸਾਰਿਆਂ ਦਾ ਭਾਵੇਂ ਕਿਸੇ ਧਰਮ ਦੀ 1% ਵਾਦੀ ਐ ਭਾਵੇਂ ਕਿਸੇ ਧਰਮ ਦੀ 5% ਬਦੀ ਹੈ 17% ਬਦੀ ਹੈ ਜਾਂ 70% ਬਦੀ ਹੈ ਸਭ ਤੋਂ ਵੱਧ ਦੇਸ਼ ਵਿੱਚ ਕੁਰਬਾਨੀਆਂ ਕਰਨ ਵਾਲੇ ਤੁਸੀਂ ਹੋ ਦੇਸ਼ ਆਜ਼ਾਦ ਹੋਇਆ ਤੁਸੀਂ ਇਤਿਹਾਸ ਦੇ ਪੜ੍ਹ ਲਓ ਕਾਲਾ ਪਾਣੀ ਜਿਹੜੇ ਰੱਖੇ ਗਏ ਸੀ ਅੰਗਰੇਜ਼ਾਂ ਨੇ ਕੈਦੀ 90% ਆਪਣੇ ਸਿੱਖ ਸੀ ਆ ਫਾਂਸੀ ਚੜਾਏ ਗਏ 85% ਦਾ ਵਾਧਾ ਆਪਣੇ ਖਾਲਸਾ ਪੰਦੇ ਸੂਰਮੇ ਸੀ ਦੇਸ਼ ਵੰਡਿਆ ਗਿਆ ਆਪਣੇ ਹਜ਼ਾਰਾਂ ਲੱਖਾਂ ਲੋਕਾਂ ਨੂੰ ਕਤਲ ਕੀਤਾ ਗਿਆ ਜਦੋਂ ਵੀ ਜੰਗਾਂ ਲੜਦੀਆਂ ਬੰਬ ਆਪਣੇ ਦੇ ਸਿੱਟੇ ਜਾਂਦੇ ਆ ਤੇ ਫਿਰ ਆਪਣੇ ਸੂਬੇ ਨਾਲ ਵਿਤਕਰਾ ਆਪਣੇ ਲੋਕਾਂ ਨਾਲ ਵਿਤਕਰਾ ਮੈਂ ਪੁੱਛਣਾ ਚਾਹਣਾ ਹੈ ਕੱਲਾ ਪੰਜਾਬ ਹੈ ਸੂਬਾ ਜੀ ਦਾ ਕੋਈ ਕੈਪੀਟਲ ਨਹੀਂ ਹੈ ਰਾਜਧਾਨੀ ਨਹੀਂ ਹੈ ਹੁਣ ਮੈਂ ਵਿਤਕਰਾ ਦੱਸਦਾ ਕਿਵੇਂ ਦਿੱਲੀ ਦੀਆਂ ਪਾਰਟੀਆਂ ਵਿਤਕਰਾ ਕਰਦੀਆਂ ਸਹਦ ਮੈਨੂੰ ਲੱਗਦਾ 90% ਲੋਕਾਂ ਨੂੰ ਪਤਾ ਨਹੀਂ ਕਿ ਦੁਨੀਆ ਦਾ ਕਾਨੂੰਨ ਹੈ ਆਪਣੇ ਦੇਸ਼ ਦਾ ਕਾਨੂੰਨ ਹੈ ਕੀ ਜਿਹੜੇ ਸੂਬੇ ਵਿੱਚੋਂ ਦਰਿਆ ਵਗਦੇ ਆ ਸਾਰਾ ਪਾਣੀ ਦਾ ਹੱਕ ਉਹਨਾਂ ਦਰਿਆਵਾਂ ਦਾ ਉਸੇ ਹੀ ਸੂਬੇ ਦਾ ਹੈ ਹੋਰ ਕਿਤੇ ਸੂਬੇ ਦਾ ਨਹੀਂ ਹੈ ਆਪਣੇ ਵਿੱਚੋਂ ਦਰਿਆ ਟੱਪਦੇ ਆ ਪਰ ਜਦੋਂ ਕਾਂਗਰਸ ਦੀ ਸੈਂਟਰ ਦੀ ਸਰਕਾਰ ਬਣੀ ਪਹਿਲੇ 40-50 ਸਾਲ ਪਹਿਲੇ ਉਹਨਾਂ ਨੇ ਹਰਿਆਣਾ ਦੇ ਰਾਜਸਥਾਨ ਦੇ ਲੋਕਾਂ ਨੂੰ ਕੁਝ ਕਰਨਾ ਸੀ ਕੀ ਕੀਤਾ ਸੈਂਟਰ ਚ ਵੀ ਉਦੋਂ ਕਾਂਗਰਸ ਰਾਜ ਸੀ ਤੇ ਪੰਜਾਬ ਚ ਵੀ ਕਾਂਗਰਸ ਰਾਜ ਸੀ ਜਿੰਨਾ ਦਰਿਆਵਾਂ ਦਾ ਪਾਣੀ ਐ ਅੱਧਾ ਪਾਣੀ ਰਾਜਸਥਾਨ ਨੂੰ ਦਿੱਤਾ ਦੇਖੋ ਅੱਧਾ ਪਾਣੀ ਰਾਜਸਥਾਨ ਨੂੰ ਦਿੱਤਾ ਉਹਦੇ ਬਾਅਦ ਫਿਰ ਤੋਂ ਤੱਕਾ ਕੀਤਾ ਇਹਨਾਂ ਨੇ ਤੇ ਪੰਜਾਬ ਦਾ ਜਿਹੜਾ ਅੱਧਾ ਵਜੇ ਸੀ ਉਹਦਾ ਅੱਧਾ ਹਰਿਆਣੇ ਨੂੰ ਦੇਤਾ ਅੱਜ ਜਿਹੜਾ ਆਪਣੇ ਕੋਲੇ ਪਾਣੀ ਹੈ ਜਿਹੜੇ ਦਰਿਆ ਵਗਦੇ ਐ 25% ਆਪਣੇ ਕੋਲੇ ਇਹ 25% 75 ਦੂਜੇ ਸੂਬਿਆਂ ਕੋਲੇ ਜਾਂਦਾ ਹੈ ਆਪਾਂ ਨੂੰ ਮਜਬੂਰਨ ਹੁਣ ਟਿਊਬਵਲ ਲਾਉਣੇ ਪੈਂਦੇ ਐ ਆਪਣਾ ਪਾਣੀ ਹਜ਼ਾਰ ਹਜ਼ਾਰ ਫੁੱਟ ਤੇ ਚਲੇ ਗਿਆ ਹੋਊਗਾ ਕੀ ਕਿ ਆਪਾਂ ਵੀ ਰਾਜਸਥਾਨ ਬਣ ਜਾਾਂਗੇ 15-20 ਸਾਲਾਂ ਨੂੰ ਆ ਫਰਕ ਐ ਦਿੱਲੀ ਵਾਲੀਆਂ ਪਾਰਟੀਆਂ ਤੇ ਪੰਜਾਬ ਦਾ ਆਦਰ ਅਕਾਲੀ ਦਲ ਜਿਨ੍ਹਾਂ ਲੜਾਈਆਂ ਲੜੀਆਂ ਨਹੀਂ ਤਾਂ ਸਾਰਾ ਪਾਣੀ ਚਲੇ ਜਾਣਾ ਸੀ ਅਕਾਲੀ ਦਲ ਤੁਹਾਡੀ ਖੇਤਰੀ ਪਾਰਟੀ ਹੈ ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ ਤੁਹਾਡੇ ਬਜ਼ੁਰਗਾਂ ਨੇ ਇਸ ਪਾਰਟੀ ਨੂੰ ਖੜਾ ਕਰਨ ਵਾਸਤੇ ਸ਼ਹਾਦਤਾਂ ਵੀ ਦਿੱਤੀਆਂ ਜੇਲਾਂ 'ਚ ਵੀ ਗਏ ਐ ਮੋਰਚਿਆਂ 'ਚ ਵੀ ਗਏ ਐ ਡਾਂਗਾਂ ਵੀ ਖਾਧੀਆਂ ਆ ਖਾਲਸਾ ਜੀ ਤੁਹਾਡੀ ਕੌਮ ਦੀ ਫੌਜ ਹੈ ਹੁਣ ਜਿਹੜੇ ਸੂਬੇ ਦੀ ਫੌਜ ਤਕੜੀ ਹੋਏ ਉਹ ਸੂਬੇ ਨੂੰ ਕੋਈ ਹਮ ਤੰਗ ਨਹੀਂ ਕਰ ਸਕਦਾ ਪਰ ਤੁਸੀਂ ਦੇਖਿਆ ਤੁਸੀਂ ਕਮਜ਼ੋਰ ਕਰਤਾ ਅਕਾਲੀ ਦਲ ਨੂੰ ਕਮਜ਼ੋਰ ਕਰਤਾ ਇਹਨਾਂ ਨਾ ਦਿੱਲੀ ਵਾਲੀਆਂ ਪਾਰਟੀਆਂ ਨਾਲ ਗੱਲਾਂ ਚ ਆ ਗਏ ਜਿਹੜਾ ਆਉਂਦਾ ਝੂਠ ਬੋਲ ਲੈਂਦਾ ਤੁਸੀਂ ਉਹਨਾਂ ਦੇ ਅੱਖਾਂ 'ਚ ਗੱਲਾਂ 'ਚ ਲੱਗ ਜਾਂਦੇ ਹੋ ਤੇ ਨੁਕਸਾਨ ਹੀ ਆਪਾ ਆਪਣਾ ਕਰਾ ਦਿੰਨੇ ਆ ਤੁਸੀਂ ਸਾਰੇ ਜਾਣਦੇ ਹੋ ਕਿ ਕਾਂਗਰਸ ਪਾਰਟੀ ਉਹ ਪਾਰਟੀ ਹੈ ਜਿਨੇ ਸਭ ਤੋਂ ਵੱਡਾ ਨੁਕਸਾਨ ਆਪਣੇ ਕੌਮ ਦਾ ਕੀਤਾ ਹੈ ਪਰ ਆਪਾਂ ਹਟਦੇ ਨਹੀਂ ਉਹਨਾਂ ਨੂੰ ਵੋਟਾਂ ਪਾਉਣ ਵਾਸਤੇ ਹੁਣ ਪਹਿਲੀ ਜੂਨ ਹੈ ਵੋਟਾਂ ਪੈਣੀਆਂ ਪਰ ਕਿਤੇ ਯਾਦ ਕਰੋ ਪਹਿਲੀ ਜੂਨ 40 ਸਾਲ ਪਹਿਲੇ ਕੀ ਹੋਇਆ ਸੀ ਉਹੀ ਦਿਨ ਪਹਿਲੀ ਜੂਨ 40 ਸਾਲ ਪਹਿਲੇ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿب ਤੇ ਹਮਲਾ ਕੀਤਾ ਸੀ ਪਰ ਦੁੱਖ ਲੱਗਦਾ ਜਦੋਂ ਫਿਰ ਵੀ ਆਪਾਂ ਕਾਂਗਰਸ ਨੂੰ ਵੋਟਾਂ ਪਾਦਨੇ ਆ ਤਿੰਨ ਵਾਰ ਸਰਕਾਰ ਕਾਂਗਰਸ ਦੀ ਬਣਾਤੀ ਉਹਦੇ ਬਾਅਦ ਪਹਿਲੀ ਉਹ ਜੂਨ ਦਾ ਮਹੀਨਾ 40 ਸਾਲ ਪਹਿਲੇ ਯਾਦ ਕਰੋ ਜਦੋਂ ਹਜ਼ਾਰਾਂ ਸਿੱਖ ਭੈਣ ਭਰਾਵਾਂ ਨੂੰ ਕਾਨਪੁਰ, ਨਾਗਪੁਰ, ਦਿੱਲੀ ਕਤਲ ਕਰਤਾ ਸੀ ਹਲੇ ਤੱਕ ਇਨਸਾਫ ਨਹੀਂ ਦੇਣ ਦਿੱਤਾ ਆ ਦਿੱਲੀ ਵਾਲੀਆਂ ਪਾਰਟੀਆਂ ਨੇ ਤੇ ਫਿਰ ਵੀ ਆਪਾਂ ਉਹਨਾਂ ਨੂੰ ਵੋਟਾਂ ਪਾ ਦਨੇ ਆ ਫਿਰ ਆਪਣੀ ਕੌਮ ਜਿਹੜੀ ਕਹੀ ਜਾਂਦੀ ਸੀ ਬਹਾਦਰ ਕੌਮ ਫਿਰ ਉਹ ਕਿੱਧਰ ਗਈ ਬਹਾਦਰੀ ਹੁਣ ਜਿਵੇਂ ਡਿੰਪੀ ਜੀ ਨੇ ਜ਼ਿਕਰ ਕੀਤਾ ਮੈਂ ਸੁਣ ਰਿਹਾ ਸੀ ਭਾਸ਼ਣ ਨੂੰ ਤੁਹਾਨੂੰ ਆ ਜਿਹੜਾ ਇਲਾਕਾ ਨਾ ਜਿਹੜੇ ਬਜ਼ੁਰਗ ਬੈਠੇ ਆ ਇੱਥੇ ਟਿੱਬੇ ਹੁੰਦੇ ਸੀ ਜਿਹੜੇ ਪੁਰਾਣੇ ਬਜ਼ੁਰਗ ਆ ਨਾ ਇੱਥੇ ਟਿੱਬੇ ਹੁੰਦੇ ਸੀ ਕੋਈ ਖੇਤੀ ਨਹੀਂ ਹੁੰਦੀ ਆ ਜਿਹੜੀ ਇਹ ਵਡੀਆਂ ਕੋਠੀਆਂ ਪਾਈਆਂ ਘਰ ਪਾਏ ਐ 30 ਸਾਲ ਪਹਿਲੇ ਜੇ ਬਾਪੂ ਬਾਦਲ ਬਾਪੂ ਬਾਦਲ ਨੇ ਆ ਕਸੀਆਂ ਬਣਾਈਆਂ ਕੱਡੀਆਂ ਉਹਨਾਂ ਨੇ ਨਹਿਰਾਂ ਗੱਡੀਆਂ ਕਸੀਆਂ ਕੱਡੀਆਂ ਤੁਹਾਨੂੰ ਪੱਕੇ ਖਾਲੇ ਬਣਾਏ ਅੰਡਰਗਰਾਉਂਡ ਪਾਈਪ ਸਿਸਟਮ ਕੀਤਾ ਮੋਟੂਵਲ ਕਨੈਕਸ਼ਨ ਜਿੰਨੇ ਮਿਲਿਆ ਤੁਹਾਨੂੰ ਇਕੱਲੇ ਇੱਕ ਇਨਸਾਨ ਨੇ ਤੇ ਅਸਾ ਪ੍ਰਕਾਸ਼ ਸਿੰਘ ਬਾਦਲ ਨੇ ਉਹਦੇ ਵਿੱਚ ਮੁਫਤ ਬਿਜਲੀ ਵੀ ਬਾਦਲ ਸਾਹਿਬ ਨੇ ਦਿੱਤੀ ਆ ਮੰਡੀਆਂ ਵੀ ਸਾਰੀਆਂ ਬਾਦਲ ਸਾਹਿਬ ਨੇ ਬਣਾਈਆਂ ਤੇ ਤੁਸੀਂ ਦੱਸੋ ਕਿੰਨੀ ਵਾਰ ਤੁਸੀਂ ਅਕਾਲੀ ਦਲ ਨੂੰ ਜਿਤਾਇਆ ਇੱਥੋਂ ਲਗਾਤਾਰ ਕਾਂਗਰਸ ਨੂੰ ਤੁਸੀਂ ਜਿਤਾਉਂਦੇ ਰਹਿੰਨੇ ਹੋ ਡਿੰਪੀ ਜਿਹੜਾ ਸਾਡੇ ਪਰਿਵਾਰ ਦਾ ਮੈਂਬਰ ਹੈ ਹਰ ਬਰ ਹਰਾ ਦਿੰਨੇ ਹੋ ਫਿਰ ਬੇਇਨਸਾਫੀ ਨਹੀਂ ਹੈ ਕੰਮ ਕੋਈ ਕਰੇ ਸੇਵਾ ਕੋਈ ਕਰੇ ਆਪ ਤਾਂ ਗੱਲਾਂ ਚ ਆ ਜਾਂਦੇ ਆ ਤੇ ਫਿਰ ਕਹਿੰਦੇ ਆ ਕਿ ਸਾਨੂੰ ਚੰਗੀ ਸਰਕਾਰ ਚਾਹੀਦੀ ਹੈ ਆਪ ਪਤਾ ਆਪਣਾ ਪੈਰ ਵੜਦੇ ਆਂ ਜਿਹੜੇ ਕੰਮ ਕਰਦੇ ਆ ਅਕਾਲੀ ਦਲ ਉਹਨੂੰ ਤਾਂ ਜਮਾ ਖੁੰਡੇ ਖੁੰਜੇ ਚ ਲਾ ਕੇ ਰੱਖਤਾ ਹੁਣ ਤੁਸੀਂ ਦੱਸੋ ਗਰੀਬ ਜਨਤਾ ਬੈਠੀ ਐ ਆਟਾ ਦਾਲ ਦੇਣ ਵਾਲੇ ਕਾ ਬਾਦਲ ਸਾਹਿਬ ਸ਼ਗਨ ਦੇਣ ਵਾਲੇ ਬਾਲ ਸਾਹਿਬ ਪੈਨਸ਼ਨ ਦੇਣ ਵਾਲੇ ਬਾਲ ਸਾਹਿਬ 200 ਯੂਨਿਟ ਬਿਜਲੀ ਦੇ ਮਾਫ ਕਰਨ ਵਾਲੇ ਬਾਦਲ ਸਾਹਿਬ 200 ਯੂਨਿਟ ਕੀ ਤੁਸੀਂ ਤਾਂ ਸਾਰੇ ਨੇ ਏਸੀ ਲਾਏ ਸੀ ਕੋਈ ਬਿੱਲ ਭਰਦਾ ਹੀ ਨਹੀਂ ਹੁੰਦਾ ਸੀ ਹੈ ਕੋ ਪੁੱਛਦਾ ਸੀ ਤੁਹਾਡਾ ਰਾਜ ਸੀ ਹੁਣ ਐ ਜੇ ਤੁਸੀਂ ਫਿਰ ਵੀ ਫਿਰ ਵੀ ਆਪਾਂ ਜਦੋਂ ਵੋਟਾਂ ਦਾ ਟਾਈਮ ਆਊਗਾ ਹਾਂਜੀ ਕਾਂਗਰਸ ਨੂੰ ਪਾਉਣੀ ਐ ਝਾੜੂ ਨੂੰ ਪਾਉਣੀ ਐ ਨੁਕਸਾਨ ਆਪਣਾ ਕਰੀ ਜਾਂਦੇ ਆ ਸਾਡਾ ਕੋਈ ਵਿਗੜਨਾ ਨਹੀਂ ਵਿਗੜ ਆਪਣਾ ਜਾਣਾ ਹੈ ਹੁਣ 10 ਸਾਲ ਦੇਖ ਲਓ ਬਾਦਲ ਸਾਹਿਬ ਮੁੱਖ ਮੰਤਰੀ ਸੀ 10 ਸਾਲ ਉਹ 10 ਸਾਲਾਂ ਥਰਮਲ ਪਲੈਂਟ ਬਣ ਗਏ ਆ ਚਾਰ ਤੇ 6 ਲੈਂਦੇ ਹਾਈਵੇ ਬਣ ਗਏ ਗਿੱਦੜ ਵੇ ਤੋ ਤੁਸੀਂ ਦਰਬਾਰ ਸਾਹਿਬ ਮੱਥਾ ਟੇਕਣ ਜਾਣਾ ਚੰਡੀਗੜ੍ਹ ਜਾਣਾ ਇੱਥੋਂ ਜਲੰਧਰ ਜਾਣਾ ਸੜਕਾਂ ਦੇਖੋ ਕਹਿ ਜੀਆਂ ਬਣਾਤੀਆਂ ਪਹਿਲੇ ਕਿੰਨੇ ਰੇਲਵੇ ਫਾਟਕ ਤੁਹਾਨੂੰ ਮਿਲਦੇ ਹੁੰਦੇ ਸੀ ਅੱਜ ਸਾਰਿਆਂ ਉੱਤੇ ਫਲਾਈਓਵਰ ਆ ਤੁਹਾਡੇ ਪੱਖੇ ਚੱਲਦੇ ਹੁੰਦੇ ਸੀ ਤੁਸੀਂ ਜਦੋਂ ਰੈਲੀਆਂ ਤੇ ਆਉਂਦੇ ਨਾ ਨਾਲ ਅਖਬਾਰ ਸਵੇਰ ਦਾ ਖ਼ਬਰ ਪੜ੍ਹ ਲੈਂਦੇ ਸੀ ਨਾਲੇ ਚੱਕ ਲੈਂਦੇ ਸੀ ਪੂਰਾ ਦਿਨ ਉਹ ਅਖਬਾਰ ਨੂੰ ਐਂ ਕਰਦੇ ਰਹਿੰਦੇ ਸੀ ਘਰੇ ਵੀ ਮੈਨੂੰ ਹਲੇ ਵੀ ਯਾਦ ਆ ਬਾਦਲਪਿੰਡ ਉਹ ਵੱਡਾ ਕੱਪੜੇ ਦਾ ਪੱਖਾ ਜਾਂ ਹੁੰਦਾ ਸੀ ਉਹ ਰੱਸੀ ਜੀ ਬੰਨੀ ਹੁੰਦੀ ਸੀ ਉਹ ਐ ਕਰਕੇ 6 6 ਘੰਟੇ ਘਰ ਵਾਲਾ ਸੌਂਦਾ ਸੀ 6 ਘੰਟੇ ਘਰ ਵਾਲੀ ਜ਼ੋਂਦੀ ਸੀ ਰਾਤ ਨੂੰ ਉੱਥੇ ਹੁਣ ਏਸੀ ਲੱਗੇ ਕੂਲਰ ਲੱਗੇ ਆ 24 ਘੰਟੇ ਲਿਉਣ ਵਾਲਾ ਬਿਜਲੀ ਬਾਦਲ ਸਾਹਿਬ ਹੈ ਬਾਪੂ ਬਾਦਲ ਹੈ ਨਾਲੇ ਗਿੱਦੜਵੇ ਵਾਲਿਓ ਤੁਹਾਡੇ ਤਾਂ ਕਹਾਵਤ ਬਣੀ ਸੀ ਪੁਲਾਂ ਉਤੋਂ ਪਾਣੀ ਡਪਾਤਾ ਬੜੀ ਸੀ ਕਿ ਨਹੀਂ ਪਰ ਜਿਹੜਾ ਹੁੰਦਾ ਝੂਠ ਬੋਲ ਲੈਂਦਾ ਹੁਣ ਕੈਪਟਨ ਅਮਰਿੰਦਰ ਸਿੰਘ ਜਿਨੇ ਜ਼ਿੰਦਗੀ ਚ ਗੁਰੂ ਘਰ ਜਾ ਕੇ ਮੱਥਾ ਨਹੀਂ ਟੇਕਿਆ ਉਹ ਗੁੜਕਾ ਸਾਹਿਬੀ ਸੌਂ ਖਾਲੇਂ ਦਾ ਪਸੰਦ ਦਾ ਯਾਰ ਇਹ ਤੋਂ ਵੱਡਾ ਕੋਈ ਸਿੱਖੇ ਨਹੀਂ ਤੇ ਲੈ ਲਿਆ 5 ਸਾਲ ਸਵਾਦ ਤੇ ਉਹਦੇ ਬਾਅਦ تے لکھتا کہ ایک موقع چاڑوں نو دے سورے چاڑوں مگر ای پتا ایم ایل کون ہے لوگ ایم ایل تو پتا ہی نہیں کوٹ پائی ہے جھاڑو جھاڑو چھاڑو کتر گیا جھاڑو ہوں کلے تیلا تیلا نہیں کرے جا کے جنہیں جھاڑو اگ لا کے وہ ਹੁਣਾ ਬਾ ਝਾੜੂ ਨਹੀਂ ਰੱਖਣਾ ਪੋਚੇ ਕਰਿਆ ਕਰੋ ਯਾਰ ਪੋਚੇ ਬੀਬੀਆਂ ਨੋ ਕੋ ਭਗਵੰਤ ਮਾਨ ਯਾਰ ਮੁੱਖ ਮੰਤਰੀ ਕਹਿਣ ਦੇ ਲਾਇਗਾ ਕਿਸ ਜਿੱਥੇ ਬਾਦਲ ਸਾਹਿਬ ਵਰਗੀ ਸ਼ਕਤੀਤਾ ਬੈਠਿਆ ਹੋਣ ਜਿਹੜੀ ਕੁਰਸੀ ਤੇ ਦਫ਼ਤਰ ਚ ਉਹਦੇ ਹੁਣਾ ਭਗਵੰਤ ਮਾਨ ਮੈਂ ਲਾ ਪਹਿਲਾ ਮੁੱਖ ਮੰਤਰੀ ਪੰਜਾਬ ਦੇ ਇਤਿਹਾਸ ਜਿਹਦੇ ਪੱਗ ਹੁਣੀ ਬੰਨ ਲਾਇਆ ਹੈ ਵਾਲ ਕੱਟੇ ਆ ਦਾੜੀਆਂ ਪਤਾ ਨਾ ਕਿਹੜਾ ਸੇਵ ਕਰਦਾ ਕਿਥੋਂ ਲਿਆਉਂਦਾ ਜ਼ੀਰੋ ਘਟਕ ਮਾਈ ਬਠਾ ਪਹਿਲਾ ਮੁੱਖ ਮੰਤਰੀ ਐ ਆ ਐਸਆਈ ਸਾਹਿਬ ਆ ਤੁਸੀਂ ਯਾਰ ਇੱਕ ਦੱਸਿਓ ਤੁਹਾਡੇ ਸ਼ਰਾਬ ਪੀ ਕੇ ਗੱਡੀ ਚਲਾ ਸਕਦਾ ਕੋਈ ਹੈ ਕੋਈ ਟਰੈਕਟਰ ਕੀ ਕਰਦੇ ਹੋ ਅੰਦਰ ਕਰ ਦਿੰਦੇ ਹੋ ਹੈ ਤੁਹਾਡਾ ਮੁੱਖ ਮੰਤਰੀ ਰੋਜ਼ ਬੋਤਲ ਪੀ ਕੇ ਸਰਕਾਰ ਚ ਲਈ ਜਾਂਦਾ ਹੈ ਰੋਜ਼ ਬੋਤਲ ਭੀ ਕੇ ਸਰਕਾਰ ਚ ਲਈ ਜਾਂਦਾ ਉਹਨੂੰ ਫੜਦੇ ਨਹੀਂ ਜਦੋਂ ਇੱਕ ਵੀ ਆਇਆ ਨਾ ਮੂੰਹ ਪਾਇਓ ਮਸ਼ੀਨ ਦੀ ਉਹਦੇ ਹੁਣ ਪਰਸੋਂ ਚਾਰ ਪੰਜ ਦਿਨ ਪਹਿਲੇ ਦੀ ਗੱਲ ਹੈ ਤੁਸੀਂ ਦੇਖਿਆ ਹੋਣਾ ਆਪਣੇ ਬਠਿੰਡੇ ਉਹ ਡੰਬੀ ਜੀ ਗਰਮੀ ਨਹੀਂ ਜੜੀ ਸੀ ਉਹ ਸਵੇਰ ਦੁਪਹਿਰੇ ਜਾਦੀ ਪੀਲੀ ਸੀ ਉਹ ਜਾ ਕੇ ਜਦੋਂ ਉਹਨੂੰ ਕਿਹਾ ਕਿ ਸ਼ਾਮ ਨੂੰ ਰੋਡ ਸ਼ੋਅ ਹੈ ਉਹ ਕਹਿੰਦੇ ਲੋਕੀ ਕਹਿੰਦੇ ਸਾਨੂੰ ਜਾਣਾ ਪੈਣਾ ਉਹ ਚੜ ਗਿਆ ਗੱਡੀ 'ਚ ਉੱਤੇ ਬੋਰ ਇੰਨੇ ਚੜ ਗਿਆ ਤੰਗੜੇ ਪਾਉਣ ਲੱਗ ਗਿਆ ਫਿਰ ਉਹ ਹਿੱਲਣ ਲੱਗ ਗਿਆ ਫਿਰ ਹੁਣ ਗਿਆ ਪਾਣੀ ਲਿਆ ਬੋਤਲ ਲਿਆਂਦੀ ਤਾਂ ਸਾਰਾ ਬੋਤਲ ਪਾਣੀ ਦੀ ਆਪਣੇ ਸਿਰ 'ਤੇ ਪਾਦੀ ਇਹ ਜਿਹੇ ਬੰਦੇ ਨੂੰ ਤੁਸੀਂ ਬਣਾਇਆ ਮੁੱਖ ਮੰਤਰੀ ਜਿਹੜਾ ਗੁਰੂ ਘਰ ਸ਼ਰਾਬ ਪੀ ਕੇ ਚਲੇ ਜਾਂਦਾ ਡੱਕਾ ਤੋੜਿਆ ਨਹੀਂ ਇਹ ਕਿਹਨੇ ਡੱਕੇ ਇੱਕ ਚੀਜ਼ ਨਹੀਂ ਦੇਣੀ ਇਹਨਾਂ ਨੂੰ ਇਹਨੇ ਇੱਕ ਚੀਜ਼ ਹੁਣ ਇਹਦਾ ਮੁੱਖ ਮੰਤਰੀ ਦਾ ਉਵੇਂ ਜੁੜਕਲੇ ਸੁਣਾਉਣ ਵਾਲਾ ਆ ਜਿਹੜਾ ਕੈਂਡੀਡੇਟ ਐ ਇੱਥੇ ਉਹ ਕਿਹੜਾ ਜਿਹੜਾ ਹੈਗਾ ਰਮਜੀਤ ਨੋਲ ਉਹ ਜਾਈ ਉਹ ਹੈ ਇਕੱਠੇ दारू ਗਿੰਦੇ ਇਕੱਠੇ ਸਾਰਾ ਕੰਮ ਕਰਦੇ ਆ ਭਗਵੰਤ ਮਾਨ ਦਾ ਡੁਪਲੀਕੇਟ ਹੈ ਹੁਣ ਜੇ ਤੁਸੀਂ 5 ਸਾਲ ਹੋ ਜਾ ਬੰਦਾ ਚਾਹਣੇ ਆ ਫਿਰ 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 ਸਾਡੇ ਵੀ ਹੱਥ ਖੜੇ ਹੈ ਜੇ ਸੇਵਾ ਕਾਲੀ ਦਿਲ ਕਰੇ ਥੋੜਾ ਸੰਘਰਸ਼ ਥੋੜਾ ਕਰੇ ਐਸ਼ ਦੂਜੇ ਕਰਨ ਲੀਡਰ ਇੱਕ ਰਾਤ ਨਹੀਂ ਬੰਦੇ ਜੈ ਜੈ ਇੱਕ ਇੱਕ ਹਰ ਤੁਸੀਂ ਲੀਡਰ ਬਣਉਣਾ ਚਾਹੋਗੇ ਨਾ ਭਗਵਾਨ ਤ ਮੰਗੂ ਹੋਊਗੀ ਲੀਡਰ ਬੰਦੇ ਆ ਤਪੱਸਿਆ ਨਾਲ ਜਿਹੜੇ ਲੀਡਰ ਅੱਗ ਵਿੱਚੋਂ ਨਿਕਲਦੇ ਆ ਲੀਡਰ ਬਣਿਆ ਜਿਵੇਂ ਬਾਦਲ ਸਾਹਿਬ ਬਣੇ 70 ਸਾਲ ਅਕਾਲੀ ਦਲ ਦੀ ਸੇਵਾ ਕੀਤੀ 70 ਸਾਲ ਸਤਿ ਸ੍ਰੀ ਅਕਾਲ 16 ਸਾਲ ਜੇਲਾ ਗੱਟੀਆਂ ਡਾਂਗਾਂ ਖਾਧੀਆਂ ਹਰ ਲੈਕਸ਼ਨ ਲੜੇ ਥੋੜਾ ਦਿਲ ਜਿੱਤਿਆ ਤਾਈਆਂ ਪੰਜ ਵਾਰ ਮੁੱਖ ਮੰਤਰੀ ਬਣੇ ਕਿੱਥੇ ਉਹ ਇਨਸਾਨ ਕਿੱਥੇ ਹੈ ਜੇ ਨਲਾਇਕ ਵਿਆਹ ਕਰਾ ਲਈ ਸਾਰੇ ਨੇ ਆ ਪਿੱਛੇ ਕਹੀ ਜਾਂਦੇ ਐ ਕਿ ਵਿਆਹ ਕਰਾ ਲਈ ਹਲੇ ਤਾਂ ਪਤਾ ਨਹੀਂ ਆ ਵੀ ਇੱਕ ਤੀਜਾ ਨ ਵਿਆਹ ਹੋ ਜੇ ਤੁਸੀਂ ਇਹਨਾਂ ਦੇ ਐਮ ਐਲ اے ਦੇਖ ਲਓ ਅੱਧਿਆਂ ਨੇ ਤਾਂ ਕਰਾ ਲਈ ਹੁਣੀ ਸੈਕੰਡ ਰਾਉਂਡ ਸ਼ੁਰੂ ਹੈ ਹੁਣ ਜਿਹੜੇ ਮੈਂ ਗੱਲ ਕਰਨਾ ਚਾਹਣਾ ਹੈ ਦੇਖੋ ਆਪਣੀ ਆਪਣੀ ਐ ਚੰਗੇ ਆ ਮਾੜੇ ਆ ਥੋੜੇ ਆ ਥੋੜੇ ਵਿੱਚ ਹੀ ਰਹਿਣਾ ਹੈ ਅਕਾਲੀ ਦਲ ਪਾਰਟੀ ਥੋੜੀ ਐ ਆ ਜਿਹੜੀ جنگ ਲੜ ਰਹੇ ਆ ਸਹੀ ਮੈਨੂੰ ਤਾਂ ਇੱਕ ਪਾਸੇ ਥੋੜੀ ਫੌਜ ਆ ਅਕਾਲੀ ਦਲ ਦੂਜੇ ਪਾਸੇ ਦਿੱਲੀ ਵਾਲੀਆਂ ਫੈਸਲਾ ਤੁਸੀਂ ਕਰਨਾ ਹੈ ਤੁਸੀਂ ਕਰਨਾ ਹੈ ਕਿ ਆਪਣੀ ਫੌਜ ਨੂੰ ਤਕੜਾ ਰੱਖਣਾ ਹੈ ਕਿ ਦਿੱਲੀ ਵਾਲਿਆਂ ਦਾ ਕਬਜ਼ਾ ਫਿਰ ਤੋਂ ਕਰਾਉਣਾ ਹੈ ਦੇਖੋ ਤੁਸੀਂ ਕਾਲੀ ਦਲ ਨੂੰ ਕਮਜ਼ੋਰ ਕਰਤਾ ਖਾਲਸਾ ਜੀ ਦੱਸਾ ਕਿੰਨਾ ਵੱਡਾ ਨੁਕਸਾਨ ਹੋਇਆ ਆਰਐਸਐਸ ਨੇ ਜਦੋਂ ਦੇਖਿਆ ਕਾਲੀ ਦਲ ਤਾਂ ਜਮਾ ਹੀ ਪੰਜਾਬ ਥੱਲੇ ਲਾਤਾ ਆਰਐਸਐਸ ਨੇ ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਲਿਆ ਆਰਐਸਐਸ ਨੇ ਤਖਤ ਪਟਨਾ ਸਾਹਿਬ ਤੇ ਕਬਜ਼ਾ ਕਰ ਲਿਆ ਆਰਐਸਐਸ ਨੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰ ਲਿਆ RSS ਦੀ ਸਰਕਾਰ ਦਿੱਲੀ ਵਾਲੀ ਸਰਕਾਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਕੇ ਹਰਿਆਣਾ ਦੀ ਅਲੱਗ ਬਣਾ ਦਿੱਤੀ ਜਿੱਥੇ RSS ਕਾਬਜ ਹੋ ਗਈ ਹੈ ਹੁਣ ਤੁਸੀਂ ਚਾਹੋਗੇ ਕਿ ਹੁਣ RSS ਥੋੜੀ ਅਰਦਾਸੇ ਕਿਵੇਂ ਅਰਦਾਸ ਕਰਨੀ ਹੈ ਤੁਹਾਡੇ ਧਰਮ ਤੇ ਐਡਾ ਵੱਡਾ ਹਮਲਾ ਹੋ ਗਿਆ ਕਿਉਂਕਿ ਤੁਸੀਂ ਆਪਣੀ ਫੌਜ ਕਮਜ਼ੋਰ ਕਰਤੀ ਫੌਜ ਕਮਜ਼ੋਰ ਕਰਤੀ ਜਿਹੜੀਆਂ ਕੌਮਾਂ ਖਤਮ ਹੁੰਦੀਆਂ ਐਂ ਹੀ ਹੁੰਦੀਆਂ ਜਦੋਂ ਆਪਣੇ ਲੋਕ ਵਿੱਚ ਪਛਾਣਦੇ ਨਹੀਂ ਗੱਦਾਰੀ ਕਰਦੇ ਐ ਹੁਣ ਦਾਦੂ ਵਾਲਾ ਦਾਦੂ ਵਾਲ ਨੂੰ ਆਪਾਂ ਵੱਡਾ ਪੰਥ ਸਮਝਦੇ ਸੀ ਤੇ ਕਾਲੀ ਦਲ ਨੂੰ ਕਹਿੰਦੇ ਪੰਥ ਹੀ ਨਹੀਂ ਦਾਦੂ ਵਾਲ ਤੇ ਅੱਖੇ ਲੱਗਦੇ ਸੀ ਉਹ ਮੰਡ ਦੇ ਅੱਖੇ ਲੱਗਦੇ ਸੀ ਭਾਈ ਮੋਹਕ ਸਿੰਘ ਸਾਰੇ ਸਾਰੇ ਏਜੰਸੀਆਂ ਦੇ ਬੰਦੇ ਐ ਆਈਪੀ ਦੇ ਬੰਦੇ ਐ ਉਹ ਖੜਾ ਕਰਦੇ ਐ ਕੌਮ ਵਿੱਚ ਦੋ ਫਾੜ ਕਰਨ ਵਾਸਤੇ ਆਪਾਂ ਗੱਲਾਂ ਚਾਜਣੇ ਆ ਤੁਸੀਂ ਸਾਰੇ ਕਿੱਦਣ ਵੇਲੇ ਬਾਦਲ ਸਾਹਿਬ ਨੂੰ ਜਾਣਦੇ ਹੋ ਕਿ ਬਾਦਲ ਸਾਹਿਬ ਬੇਅਦਬੀ ਕਰਾ ਸਕਦੇ ਆ ਪਰ ਸਨੇ ਇਂ ਅਕਾਲੀ ਦਲ ਨੇ ਸਰਕਾਰ ਨੇ ਬੇਅਦਬੀ ਕਰਾਤੀ ਯਾਰ ਬਾਦਲ ਸਾਹਿਬ ਗੁਰੂ ਘਰ ਦੀ ਸੇਵਾ ਕਰਨ ਵਾਲੇ ਆ ਘਰੇ ਸਵੇਰੇ ਅਰਦਾਸ ਕਰਕੇ ਮਹਾਰਾਜਾ ਪ੍ਰਕਾਸ਼ 24 ਘੰਡੇ ਆ ਉੱਥੇ ਕੰਚ ਹੈ ਤੇ ਸੇਵਾ ਕਰਕੇ ਅਰਦਾਸ ਕਰਕੇ ਨਿਕਲਦੇ ਆ ਉਹਨਾਂ ਨੂੰ ਕਹਤਾ ਤੁਸੀਂ ਦੋਸ਼ੀ ਹੋ ਤੇ ਭਗਵੰਤ ਮਾਨ ਮਰ ਗਏ ਤੇ ਕਾਂਗਰਸੀ ਜਿਨ੍ਹਾਂ ਟੈਂਕਾਂ ਤੋਂ ਬਦਰਬਾਰ ਸਾਹਿਬ ਹਮਲਾ ਕੀਤਾ ਹਜ਼ਾਰਾਂ ਦਾ ਕਤਲ ਕੀਤਾ ਉਹਨਾਂ ਨੂੰ ਕਹਿੰਦੇ ਜੀ ਆ ਬਹੁਤ ਵਧੀਆ ਬੰਦੇ ਆ ਫਿਰ ਕੀ ਬੇਇਨਸਾਫੀ ਕੀ ਇਨਸਾਫ ਹੈ ਐਸ ਕਰਕੇ ਜੇ ਤੁਸੀਂ ਵਾਪਸ ਖੁਸ਼ੀਆਂ ਚਾਹੁੰਦੇ ਹੋ ਜੇ ਤੁਸੀਂ ਵਾਪਸ ਉਹ ਤਰੱਕੀ ਵਾਲਾ ਸਮਾ ਚਾਹੁੰਦੇ ਹੋ ਵਾਪਸ ਇੱਥੇ ਨੌਜਵਾਨਾਂ ਨੂੰ ਵਾਪਸ ਇੱਥੇ ਇੰਡਸਟਰੀ ਲਵਾ ਕੇ ਜੌਬਸ ਦੇਣਾ ਚਾਹੁੰਦੇ ਹੋ ਇੱਥੇ ਇਲਾਕੇ ਹਰ ਕਮੀ ਦੂਰ ਕਰਨਾ ਚਾਹਣੋਂ ਤੇ ਤੁਹਾਡੇ ਕੋਲੇ ਚਾਰਾ ਨਹੀਂ ਹੈ ਕਾਲੀ ਦਲ ਦੇ ਬਿਗੈਰ ਆ ਤੁਸੀਂ ਦੇਖ ਹੀ ਲਿਆ ਤੁਹਾਡੇ ਤਾਂ ਮਤਲਬ ਮੋਗੇ ਮਾਗੇ ਸਾਰੇ ਉੱਚੇ ਹੋ ਗਏ ਵੇਲੇ ਕਰਤੇ ਸਾਰੇ ਹੁਣ ਪਾਣੀ ਨਹੀਂ ਆਉਂਦਾ ਅੱਛਾ ਇੱਕ ਹੋਰ ਗੱਲ ਕਹਿਣਾ ਚਾਹਣਾ ਹੈ ਭਗਵੰਤ ਮਾਨ ਨੇ ਤੁਹਾਨੂੰ ਪਤਾ ਕੇਜਰੀਵਾਲ ਨੇ ਹੁਕਮ ਦਿੱਤਾ ਕਿ ਪੰਜਾਬ ਦਾ ਪਾਣੀ ਆਸੀਂ ਹਰਿਆਣਾ ਨੂੰ ਦੇਣਾ ਹੈ ਅੱਜ ਤੁਹਾਨੂੰ ਬਹੁਤ ਵੱਡਾ ਗੱਲ ਦੱਸਣ ਲੱਗਿਆ ਆ ਜਿਹੜਾ ਇਹਨਾਂ ਦੀ ਸਰਕਾਰ ਨੇ ਨਹਿਰੀ ਪਟਵਾਰੀ ਬਣਾਏ ਤੇ ਉਹਨਾਂ ਤੋਂ ਸਰਟੀਫਿਕੇਟ ਲੈ ਰਹੇ ਆ ਕਿ ਟਿੱਲਾਂ ਤੇ ਪਾਣੀ ਪੂਰਾ ਸਾਡੇ ਕੋਲੇ ਵਾਧੂ ਪਾਣੀ ਆ ਅੱਜ ਜਿਹੜੇ ਨਹਿਰੀ ਪਟਵਾਰੀਆਂ ਨੂੰ ਸਸਪੈਂਡ ਕੀਤਾ ਉਹਨਾਂ ਸੂਰਮਿਆਂ ਨੂੰ ਸਸਪੈਂਡ ਕੀਤਾ ਜਿਨ੍ਹਾਂ ਨੇ ਕਿਹਾ ਅਸੀਂ ਲਿਖ ਕੇ ਨਹੀਂ ਦੇ ਸਕਦੇ ਕਿ ਸਾਡੇ ਟਿੱਲਾਂ ਤੇ ਪਾਣੀ ਪੂਰਾ ਜਾ ਰਿਹਾ ਕਿਉਂਕਿ हाई सुप्रीम कोर्ट ਕਹਿਣਾ ਚਾਹੁੰਦੇ ਆ ਕਿ ਪਾਣੀ ਸਾਡੇ ਕੋਲ ਵੱਧੂ ਹੈ ਤੁਸੀਂ ਹਰਿਆਣੇ ਨੂੰ ਦੇ ਸਕਦੇ ਹੋ ਆ ਗੱਲ ਚੱਲ ਪਈਏ ਤੋ ਇਸ ਕਰਕੇ ਜੇ ਤੁਸੀਂ ਜਿਹੜਾ ਥੋੜਾ ਮੋਟਾ ਪਾਣੀ ਵੀ ਤੁਸੀਂ ਆਪਣਾ ਦੇ ਦੋਗੇ ਤੇ ਫਿਰ ਇੱਥੇ ਰਹਿਣਾ ਬੜਾ ਔਖਾ ਹੋ ਜਾਊਗਾ ਇਸ ਕਰਕੇ ਮੈਂ ਬੇਨਤੀ ਕਰਦਾ ਇਹਨਾਂ ਦਿੱਲੀ ਵਾਲੀਆਂ ਪਾਰਟੀਆਂ ਨੂੰ ਭਜਾਈਏ ਪੰਜਾਬ ਤੋਂ ਬਾਹਰ ਜਿਵੇਂ ਆ ਕਿਸਲੀ ਵਾਰ ਇਹਨਾਂ ਨੇ ਬਾਰਡਰ ਸੀਲ ਕੀਤਾ ਤੇ ਆਪਣੇ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਆਪਾਂ ਵੀ ਪਹਿਲੀ ਤਰੀਕ ਨੂੰ ਬਾਰਡਰ ਸੀਲ ਕਰ ਦਈਏ ਕੋਈ ਦਿੱਲੀ ਵਾਲੀ ਪਾਰਟੀ ਨੂੰ ਵੋਟ ਨਹੀਂ ਪਾਉਣੀ ਸਾਰੀਆਂ ਹੀ ਵੋਟਾਂ ਵੋਟਾਂ ਆਪਣੀ ਖੇਤਰੀ ਪਾਰਟੀ ਸ਼ਰੋਮਣੀ ਅਕਾਲੀ ਦਲ ਨੂੰ ਪਾ ਕੇ ਆਪਾਂ ਕਾਮਯਾਬ ਕਰਾਓ ਤਾਂ ਹੀ ਬਚੂਗਾ ਪੰਜਾਬ ਤਾਂ ਹੀ ਖਾਲਸਾ ਜੀ ਤੁਸੀਂ ਬਚੋਗੇ ਪੰਥ ਬਚੂਗਾ ਕਿਉਂਕਿ ਤੁਹਾਡੀ ਫੌਜ ਨੂੰ ਤਕੜਾ ਹੋਣਾ ਬਹੁਤ ਜ਼ਰੂਰੀ ਹੈ ਤੇ ਇਸ ਕਰਕੇ ਤੁਹਾਡੇ ਹਲਕੇ ਤੋਂ ਐਮਪੀ ਰਾਜਵਿੰਦਰ ਸਿੰਘ ਜਿਹੜੇ ਧਰਮਕੋਟ ਤੋਂ ਆਏ ਪ੍ਰਾਣਾ ਪ੍ਰਾਣਾ ਟਕਸਾਲੀ ਪਰਿਵਾਰ ਹੈ ਤੇ ਮੈਂ ਡਿੰਪੀ ਜੀ ਤੁਹਾਨੂੰ ਵਧਾਈ ਦੇਣਾ ਚਾਹਣਾ ਬੜੀ ਮਿਹਨਤ ਕਰ ਰਹੀ ਹੈ ਮੇਰਾ ਤਾਂ ਭਾਈ ਹੈ ਤੇ ਮੈਂ ਦੇਖਿਆ ਤੁਸੀਂ ਅੱਜ ਤੱਕ ਇਕੱਠ ਤੁਹਾਨੂੰ ਵਧਾਈ ਦੇਣਾ ਤੁਹਾਡੀ ਟੀਮ ਨੂੰ ਵਧਾਈ ਦੇਣਾ ਤੁਸੀਂ ਜੇ ਜਿਹਾ ਮਾਹੌਲ ਬਣਾਤਾ ਅੱਜ ਤੋਂ ਮੈਂ ਫਰੀਦਕੋਟ ਪਾਰਲੀਮੈਂਟ ਦੀ ਰੈਲੀਆਂ ਸ਼ੁਰੂ ਹੈ ਪਹਿਲੀ ਬੋਣੀ ਤੁਸੀਂ ਐ ਜੀ ਕਰਤੀ ਤੇ ਮੈਂ ਤੁਹਾਨੂੰ ਇਹਨਾਂ ਦੱਸ ਦੇਣਾ ਪੰਜਾਬ ਵਿੱਚ ਬਹੁਤ ਬਦਲਾਅ ਚੱਲ ਰਿਹਾ ਦੁਕਾਨ ਆਮ ਆਦਮੀ ਪਟਿਆਲਾ ਨਹੀਂ ਅਕਾਲੀ ਦਲ ਦੇ ਨਾਲ ਲੋਕੀ ਸਮਝ ਗਏ ਕਿ ਅਕਾਲੀ ਦਲ ਹੀ ਆਪਣੀ ਪਾਰਟੀ ਹੈ ਬੜੀਆਂ ਹੋਰ ਤਾਕਤਾਂ ਲੱਗੀਆਂ ਜਿਹੜਾ ਕੋਈ ਹੋਰ ਬੰਦੇ ਨੂੰ ਖੜਾ ਕਰਕੇ ਤੁਹਾਡੀ ਪੰਥਕ ਵੋਟ ਨੂੰ ਤੋੜਨਾ ਚਾਹੁੰਦੇ ਆ ਉਹ ਸਾਜ਼ਿਸ਼ ਏਜੰਸੀਆਂ ਦੀ ਏ ਉਹ ਸਾਜ਼ਿਸ਼ ਸਮਝ ਲਓ ਜੇ ਹਲੇ ਨਾ ਸਮਝੇ ਬਹੁਤ ਵੱਡਾ ਕੌਮ ਦਾ ਪੰਦਾ ਪੰਜਾਬ ਦੇ ਨੁਕਸਾਨ ਹੋ ਜਾਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ